ਬੇਅਦਬੀ ਮਾਮਲਿਆਂ 'ਚ ਘਿਰੀ ਪੁਲਿਸ ਨੂੰ ਹੁਣ ਹੱਥਾਂ ਪੈਰਾਂ ਦੀ ਪੈ ਗਈ ਹੈ, ਕਿਉਂਕਿ ਇੱਕ ਪਾਸੇ ਜਿੱਥੇ ਨਾਮਜਦ ਪੁਲਿਸ ਅਧਿਕਾਰੀਆਂ ਦੇ ਘਰਾਂ ਵਿੱਚ ਛਾਪੇਮਾਰੀ ਦਾ ਦੌਰ ਜਾਰੀ ਹੈ ਅਤੇ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਵਿਰੋਧੀਆਂ ਨੇ Akali_Dal ਤੇ ਵੀ ਨਿਸ਼ਾਨੇ ਸਾਧਨੇ ਸ਼ੁਰੂ ਕਰ ਦਿੱਤੇ। ਵਿਰੋਧੀ ਧਿਰ ਨੇਤਾ ਹਰਪਾਲ ਚੀਮਾ ਨੇ Akali_Dal ਨੂੰ ਲੰਮੇ ਹੱਥੀਂ ਲਿਆ ਤੇ ਕਿਹਾ ਕਿ ਪੁਲਿਸ ਕਦੇ ਅਣਪਛਾਤੀ ਨਹੀਂ ਹੋ ਸਕਦੀ।
ਪਹਿਲੀ ਗੱਲ ਤਾਂ ਪੁਲਿਸ ਕਦੇ ਅਨਆਇਡੈਂਟੀਫਾਈ ਹੁੰਦੀ ਨਹੀਂ। ਹਰੇਕ ਵਿਅਕਤੀ ਨੂੰ ਪੁਲਿਸ ਦੇ, ਚਾਹੇ ਕਾਂਸਟੇਬਲ ਆ ਚਾਹੇ ਡੀਜੀਪੀ ਲੈਵਲ ਤੱਕ ਨੰਬਰ ਲੱਗਿਆ ਹੁੰਦਾ, ਸਭ ਨੂੰ ਪਤਾ ਹੁੰਦਾ ਕਿਹੜਾ ਅਫਸਰ ਕਿੱਥੇ ਤਾਇਨਾਤ ਆ, ਕਿਹੜਾ ਵੈਪਨ ਉਹਨੂੰ ਅਲਾਟ ਕੀਤਾ ਗਿਆ, ਕਿਹੜੀ ਉਹਦੇ ਕੋਲ ਅਸਾਲਟ ਆ, ਕਿਹੜਾ ਉਹਦੇ ਕੋਲ ਰਿਵਾਲਵਰ ਆ, ਕਿਹੜੇ ਕਿਹੜੇ ਗੋਲੀਆਂ ਉਹਨੂੰ ਦਿੱਤੀਆਂ ਗਈਆਂ ਨੇਗੀਆਂ।
ਚੀਮਾ ਨੇ ਕਿਹਾ ਕਿ ਸਿੱਟ ਦਾ ਕੰਮ ਬਹੁਤ ਹੀ ਢਿੱਲਾ ਚੱਲ ਰਿਹਾ ਹੈ।
ਇਹਦੀ ਜਾਂਚ ਆ ਬੜੀ ਢਿੱਲੀ ਚੱਲ ਰਹੀ ਆ, ਮੈਂ ਸਮਝਦਾ ਜਾਂਚ ਤੇਜ਼ ਹੋਣੀ ਚਾਹੀਦੀ ਆ।
ਚੋਣਾਂ ਨੂੰ ਦੇਖਦੇ ਹੋਏ ਇਹ ਲੋਕ ਕੋਰਟਾਂ ਦਾ ਸਹਾਰਾ ਲੈ ਰਹੇ ਨੇ।
ਕਿਤੇ ਨਾ ਕਿਤੇ ਕੋਰਟਾਂ ਦਾ ਸਹਾਰਾ ਲੈ ਕੇ ਲੋਕ ਬਚਦੇ ਨਜ਼ਰ ਆ ਰਹੇ ਨੇਗੇ, ਜਿਵੇਂ ਪਹਿਲਾਂ ਹੋਇਆਗਾ।
ਨਾਲ ਹੀ ਹਰਪਾਲ ਚੀਮਾ ਨੇ ਜਸਟਿਸ ਜੋਰਾ ਸਿੰਘ ਦੀ ਵੀ ਤਾਰੀਫ ਕੀਤੀ, ਪਰ ਜੋਰਾ ਸਿੰਘ ਦੀ ਤਾਰੀਫ ਦੇ ਪਿੱਛੇ ਆਮ ਆਦਮੀ ਪਾਰਟੀ ਦਾ ਮਕਸਦ ਸਿਰਫ ਵੋਟ ਬੈਂਕ ਹੀ ਨਜ਼ਰ ਆਉਂਦਾ ਏ।
ਹੁਣ ਜੇਕਰ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਜਾਂ ਜਸਟਿਸ ਜੋਰਾ ਸਿੰਘ ਕਮਿਸ਼ਨ ਦੀ ਰਿਪੋਰਟ, ਦੋਨਾਂ ਕਮਿਸ਼ਨਾਂ ਨੇ ਕਿਤੇ ਨਾ ਕਿਤੇ ਪੁਲਿਸ ਆਫੀਸਰ ਨੂੰ ਇਨਵੋਲਵ ਦੱਸਿਆ ਸੀ ਔਰ ਪੋਲੀਟੀਕਲ ਲੋਕਾਂ ਨੂੰ ਇਨਵੋਲਵ ਦੱਸਿਆ ਸੀ। ਉਹ ਬੜਾ ਖੁੱਲ੍ਹ ਕੇ ਸਾਹਮਣੇ ਨਾ ਆਇਆ ਸੀਗਾ ਵਿਧਾਨ ਸਭਾ ਦੇ ਅੰਦਰ, ਵਿਧਾਨ ਸਭਾ ਦੀ ਬਹਿਸ ਦੇ ਦੌਰਾਨ ਕਿ Badal ਪਰਿਵਾਰ ਜਿਹੜਾ ਹੈਗਾ ਦੋਸ਼ੀ ਹੈਗਾ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।